ਬਠਿੰਡਾ ਦੇ ਪ੍ਰਾਇਮਰੀ ਸਕੂਲ 'ਚ ਪੜ੍ਹਾਉਣ ਵਾਲੇ ਇੱਕ ਅਧਿਆਪਕ ਨੂੰ ਮਿਲਣ ਜਾ ਰਿਹਾ ਹੈ ਨੈਸ਼ਨਲ ਅਵਾਰਡ। ਇਸ ਨੂੰ ਲੈ ਕੇ ਸਾਡੇ ਨਾਲ ਗੱਲਬਾਤ ਕਰਨ ਲਈ ਡੀਓ ਪ੍ਰਾਇਮਰੀ ਮੌਜੂਦ ਨੇ, ਕਰਦੇ ਹਾਂ ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਬਠਿੰਡਾ ਦੇ ਇੱਕ ਟੀਚਰ ਨੂੰ ਜਿਹੜਾ ਨੈਸ਼ਨਲ ਅਵਾਰਡ ਮਿਲਣ ਜਾ ਰਿਹਾ ਹੈਗਾ, ਕੀ ਕਹਿਣਾ ਚਾਹੋਗੇ?
ਬਹੁਤ ਹੀ ਖੁਸ਼ੀ ਦੀ ਗੱਲ ਹੈ ਜੀ ਇਹ। ਅ, ਅਸੀਂ ਬਹੁਤ ਮਾਣ ਮਹਿਸੂਸ ਕਰ ਰਹੇ ਹਾਂ। ਖ- ਸਾਡਾ ਸਿੱਖਿਆ ਵਿਭਾਗ, ਸਾਰੇ ਅਧਿਆਪਕ ਸਾਹਿਬਾਨ, ਵਿਦਿਆਰਥੀ, ਅਸੀਂ ਸਾਰੇ ਬਹੁਤ ਖੁਸ਼ ਹਾਂ ਔਰ ਅੱਜ ਬਠਿੰਡਾ ਜ਼ਿਲ੍ਹੇ ਦਾ ਨਾਮ ਹੈ ਜਿਹੜਾ ਉਹ ਨੈਸ਼ਨਲ ਲੈਵਲ ਤੱਕ ਅ, ਅਧਿਆਪਕ ਰਜਿੰਦਰ ਸਿੰਘ ਜੀ ਨੇ ਪਹੁੰਚਾਇਆ ਹੈ। ਸੋ ਇਹ ਸਾਰਿਆਂ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ।
ਮੈਮ, ਤੁਹਾਡੀ ਰਜਿੰਦਰ ਜੀ ਨਾਲ ਗੱਲਬਾਤ ਵੀ ਹੋਈ ਹੋਊਗੀ ਫੋਨ ਤੇ, ਕੀ ਕਹਿਣਾ ਚਾਹੋਗੇ?
ਮੇਰੀ ਉਹਨਾਂ ਨਾਲ ਕੱਲ ਗੱਲਬਾਤ ਹੋਈ। ਜਦੋਂ ਹੀ ਮੈਨੂੰ ਪਤਾ ਲੱਗਿਆ ਕਿ ਉਹਨਾਂ ਦਾ ਨਾਮ ਜਿਹੜਾ ਹੈ ਨੈਸ਼ਨਲ ਅਵਾਰਡ ਲਈ ਉਹਨਾਂ ਨੂੰ ਸਿਲੈਕਟ ਕੀਤਾ ਗਿਆ ਹੈ, ਤਾਂ ਮੈਂ ਇਹ ਖੁਸ਼ੀ ਉਹਨਾਂ ਦੇ ਨਾਲ ਉਸੇ ਵੇਲੇ ਸਾਂਝੀ ਕੀਤੀ ਔਰ ਉਹਨਾਂ ਨੂੰ ਮੁਬਾਰਕਬਾਦ ਦਿੱਤੀ।
ਮੈਡਮ, ਇਹ ਅਵਾਰਡ ਲਈ ਪਹਿਲਾਂ ਅਪਲਾਈ ਕਰਨਾ ਪੈਂਦਾ ਜੀ?
ਹਾਂਜੀ, ਬਿਲਕੁਲ ਅਪਲਾਈ ਕਰਨਾ ਪੈਂਦਾ ਜੀ।
ਕੀ ਵਿਧੀ ਕੀ ਹੈ ਜੀ ਇਹਦੀ?
ਅਧਿਆਪਕ ਅਪਲਾਈ ਕਰਦੇ ਨੇ ਜੀ, ਉਸ ਤੋਂ ਬਾਅਦ ਡਿਸਟ੍ਰਿਕਟ ਲੈਵਲ ਤੇ ਸਿਲੈਕਸ਼ਨ ਹੁੰਦੀ ਹੈ, ਫਿਰ ਸਟੇਟ ਲੈਵਲ ਤੇ ਔਰ ਉਸ ਤੋਂ ਅੱਗੇ ਫਿਰ ਉਹਨਾਂ ਦੇ ਨਾਮ ਨੈਸ਼ਨਲ ਲੈਵਲ ਲਈ ਜਾਂਦੇ ਆ, ਜਿੱਥੇ ਉਹਨਾਂ ਦੀ ਸਿਲੈਕਸ਼ਨ ਕੀਤੀ ਜਾਂਦੀ ਹੈ।
ਮੈਡਮ, ਦੇਖੋ ਕਿੰਨੀ ਮਾਣ ਵਾਲੀ ਗੱਲ ਹੈ, ਬਠਿੰਡਾ ਦੇ ਟੀਚਰਸ ਨੂੰ ਇੱਕ ਨੈਸ਼ਨਲ ਅਵਾਰਡ ਮਿਲਣ ਜਾ ਰਿਹਾ ਹੈ। ਇਸ ਨੂੰ ਲੈ ਕੇ ਬਠਿੰਡਾ ਦੇ ਹੋਰ ਟੀਚਰਸ ਨੂੰ ਕੀ ਅਪੀਲ ਕਰਨਾ ਚਾਹੁੰਦੇ
ਇਹੀ ਕਿ ਅਹ, ਜਿਹੜਾ ਇਹ ਜਿਵੇਂ ਅਧਿਆਪਕ ਸਾਹਿਬਾਨ ਨੇ, ਉਹ ਆਪਣੀ ਆਪਣੀ ਜਗ੍ਹਾ ਤੇ ਸਾਰੇ ਹੀ ਕੰਮ ਕਰ ਰਹੇ ਨੇ। ਅਹ, ਜਦੋਂ ਇਸ ਤਰ੍ਹਾਂ ਦੀ ਪ੍ਰਾਪਤੀ ਹੁੰਦੀ ਹੈ ਕੋਈ, ਤਾਂ ਸਾਨੂੰ ਹੋਰ ਊਰਜਾ ਮਿਲਦੀ ਹੈ ਕਿ ਅਸੀਂ ਆਪਦੇ ਕੰਮ ਦੇ ਵਿੱਚ ਹੋਰ ਅਸੀਂ ਅੱਗੇ ਵੱਧ ਕੇ ਕੰਮ ਕਰਦੇ ਹਾਂ ਅਹ, ਜਾਂ ਸਾਨੂੰ ਨਵੇਂ ਆਈਡੀਆਜ਼ ਮਿਲਦੇ ਹੈ ਤੇ ਜਿਹਦੇ ਨਾਲ ਹੋਰ ਬੱਚਿਆਂ ਦਾ ਜਿਹੜਾ ਫਾਇਦਾ ਉਹ ਹੋ ਸਕਦਾ ਹੈ। ਤਾਂ ਇਹ ਜਿਹੜੇ ਸਨਮਾਨ ਮਿਲਦੇ ਆ, ਇਹਨਾਂ ਨਾਲ ਇਹੀ ਹੈ ਕਿ ਸਾਨੂੰ ਹੋਰ ਵੀ ਵਧੀਆ ਕੰਮ ਕਰਨ ਦੀ ਹੈ ਜਿਹੜੀ ਉਹ ਸ਼ਕਤੀ ਮਿਲਦੀ ਹੈ।
ਹੋ? ਮੈਡਮ, ਸਿੱਖਿਆ ਦੇ ਸਤਰ ਨੂੰ ਉੱਪਰ ਚੁੱਕਣ ਲਈ ਕੀ ਉਪਰਾਲੇ ਕੀਤੇ ਜਾ ਰਹੇ ਨੇ ਤੁਹਾਡੇ ਵੱਲੋਂ?
ਅਹ ਸਾਡੇ ਵੱਲੋਂ ਜਿਵੇਂ ਸਾਨੂੰ ਵਿਭਾਗ ਵੱਲੋਂ ਹਦਾਇਤਾਂ ਆਉਂਦੀਆਂ ਰਹਿੰਦੀਆਂ ਨੇ ਜੀ, ਅਹ ਸਿੱਖਿਆ ਦੇ ਸੁਧਾਰ ਲਈ ਅਹ, ਅਹ, ਨਿਰੰਤਰ ਹੀ ਕੰਮ ਚੱਲਦਾ ਰਹਿੰਦਾ ਹੈ। ਜਿਸ ਤਰ੍ਹਾਂ ਹੁਣ ਪਿੱਛੇ ਮਿਸ਼ਨ ਸਮਰੱਥ ਦੇ ਤੌਰ ਤੇ ਆਇਆ, ਉਸ ਦੇ ਵਿੱਚ ਬੱਚਿਆਂ ਦਾ ਜਿਹੜਾ ਸਿੱਖਣ ਪੱਧਰ ਹੈ ਕਾਫੀ ਨਿਖਾਰ ਆਇਆ ਹੈ। ਅਹ ਇਸ ਤੋਂ ਬਿਨਾਂ ਹੁਣ ਕੰਪੀਟੈਂਸੀ ਇਨਹਾਂਸਮੈਂਟ ਪ੍ਰੋਗਰਾਮ ਵੀ ਚੱਲ ਰਿਹਾ ਹੈ, ਜਿਹਦੇ ਵਿੱਚ ਹੋਰ ਵੀ ਬੱਚਿਆਂ ਨੂੰ ਮੌਕੇ ਦਿੱਤੇ ਜਾ ਰਹੇ ਆ, ਜਿਹਦੇ ਨਾਲ ਉਹਨਾਂ ਦਾ ਸਿੱਖਣ ਪੱਧਰ ਕਾਫੀ ਉੱਚਾ ਚੱਕਿਆ ਗਿਆ ਹੈ।
ਮੈਡਮ, ਜੇ ਗੱਲ ਕਰੀਏ, ਦੇਖੋ ਜਿਹੜੇ ਟੀਚਰ ਨੂੰ ਅਵਾਰਡ ਮਿਲਣ ਜਾ ਰਿਹਾ ਹੈ, ਉਹਨਾਂ ਨੂੰ ਤੁਸੀਂ ਪਰਸਨਲੀ ਜਾਣਦੇ ਹੋਵੋਗੇ ਵੀ ਉਹ ਸਕੂਲ ਲਈ ਉਹਨਾਂ ਨੇ ਕੀ ਉਪਰਾਲੇ ਕੀਤੇ ਆ?
ਉਹਨਾਂ ਨੇ ਸਕੂਲ ਲਈ ਅ, ਕਾਫੀ ਉਪਰਾਲੇ ਕੀਤੇ ਹੈ ਜੀ, ਜਿਸ ਦੇ ਵਿੱਚ ਇਹ ਹੈ ਕਿ ਐਨਰੋਲਮੈਂਟ ਬਹੁਤ ਵਧਾਈ ਗਈ ਹੈ, ਜਿਸ ਦੇ ਨਾਲ ਆਸ-ਪਾਸ ਦੇ ਪਿੰਡਾਂ ਦੇ ਬੱਚੇ ਵੀ ਉਸ ਪ੍ਰਾਇਮਰੀ ਸਕੂਲ 'ਚ ਪੜ੍ਹਨ ਆ ਰਹੇ ਨੇ। ਉਸ ਤੋਂ ਬਿਨਾਂ ਉੱਥੇ ਬਹੁਤ ਹੀ ਅੱਛੀ ਬਿਲਡਿੰਗ ਹੈ, ਬੜਾ ਪੜ੍ਹਨ ਦੇ ਪੜ੍ਹਨ ਪੜ੍ਹਾਉਣ ਲਈ ਜਿਹੜਾ ਵਾਤਾਵਰਨ ਬੜਾ ਵਧੀਆ ਬਣਾਇਆ ਗਿਆ, ਹਰਿਆ ਭਰਿਆ ਸਕੂਲ ਹੈ। ਸਾਰੀਆਂ ਫੈਸਿਲਿਟੀਜ਼ ਜਿਹੜੀਆਂ ਆਧੁਨਿਕ ਜੋ ਸਿੱਖਿਆ ਦੇਣ ਲਈ ਹੁੰਦੀਆਂ ਨੇ, ਉਹ ਸਾਰੀਆਂ ਉੱਥੇ ਉਪਲਬਧ ਨੇ। ਕੰਪਿਊਟਰ ਲੈਬ ਹੋਵੇ, ਲਾਇਬ੍ਰੇਰੀ ਹੋਵੇ, ਇਸ ਤਰ੍ਹਾਂ ਤਾਂ ਉਹ ਅਧਿਆਪਕ ਰਜਿੰਦਰ ਸਿੰਘ ਜੀ ਲਗਾਤਾਰ ਲੱਗੇ ਰਹੇ ਨੇ ਸਕੂਲ ਦਾ ਜਿਹੜਾ ਇਸ ਤਰ੍ਹਾਂ ਦਾ ਪੱਧਰ ਬਣਾਉਣ ਲਈ, ਤੇ ਉਹਨਾਂ ਦੇ ਹੀ ਉਪਰਾਲਿਆਂ ਸਦਕਾ ਕੋਠੇ ਇੰਦਰ ਸਿੰਘ ਜਿਹੜਾ ਪ੍ਰਾਇਮਰੀ ਸਕੂਲ ਹੈ, ਉਹਦਾ ਇੱਕ ਨਾਮ ਹੈ। ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਾਂ ਮੇਰੇ ਵੱਲੋਂ। ਫੇਰ ਇਸ ਮਾਧਿਅਮ ਰਾਹੀਂ ਮੈਂ ਆਪਣੇ ਵੱਲੋਂ ਰਜਿੰਦਰ ਸਿੰਘ ਜੀ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦੀ ਹਾਂ ਔਰ ਉਹਨਾਂ ਦਾ ਭਵਿੱਖ ਲਈ ਵੀ ਕਾਮਨਾ ਕਰਦੀ ਹਾਂ ਕਿ ਉਹ ਹੋਰ ਬੁਲੰਦੀਆਂ ਨੂੰ ਛੂਹਣ। ਧੰਨਵਾਦ ਜੀ।
ਏਸੀ ਡੀਓ ਪ੍ਰਾਇਮਰੀ ਜਿਨ੍ਹਾਂ ਨੇ ਰਜਿੰਦਰ ਸਿੰਘ ਨੂੰ ਦਿੱਤੀਆਂ ਮੁਬਾਰਕਾਂ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਕੀਵਾਲ, dainiksavera ਟੀਵੀ, ਬਠਿੰਡਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।